People Arpan channel ਤੇ ਸਾਰੇ ਕਿਸਾਨ ਭਰਾਵਾਂ ਦਾ ਸਵਾਗਤ ਹੈ ਜੀ। ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਵੀਰੋ, ਅੱਜ ਤੁਹਾਨੂੰ ਆਪਾਂ ਇੱਕ ਸਾਹਣ ਦਿਖਾਉਣੇ ਆ। ਵੀਰ ਕੋਲੇ ਪਹੁੰਚੇ ਹੋਏ ਆ, ਪਿੰਡ ਗਿੱਲ ਖੁਰਦ ਹੈ ਜੀ?
ਹਾਂਜੀ, ਬਿਲਕੁਲ।
ਪਿੰਡ ਗਿੱਲ ਖੁਰਦ। ਗੱਲਬਾਤ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਭਰਾਵਾਂ ਨੂੰ ਬੇਨਤੀ ਹੈ ਕਿ ਜੇ ਕਿਸੇ ਨੇ ਵੀ ਵੀਡੀਓ ਪਵਾਉਣੀ ਹੈ ਤਾਂ ਆਪਾਂ ਬਿਲਕੁਲ ਵੀਡੀਓ ਫ੍ਰੀ ਪਵਾਉਣੇ ਆ। ਚੁਰਾਨਵੇਂ ਇੱਕ ਸੌ ਬਹੱਤਰ ਚੌਂਤੀ ਪੰਜ ਸੌ ਸਤਾਈ ਮੇਰਾ ਨੰਬਰ ਹੈ। ਬਿਲਕੁਲ ਫ੍ਰੀ ਵੀਡੀਓ ਪਾਉਣੇ ਹੈ ਅਤੇ ਜੇਕਰ ਤੁਸੀਂ WhatsApp 'ਤੇ ਵੀ ਬਣਾ ਕੇ ਭੇਜ ਸਕਦੇ ਹੋ ਤਾਂ WhatsApp 'ਤੇ ਬਣਾ ਕੇ ਤੁਸੀਂ ਵੀਡੀਓ ਭੇਜੋ, ਬਿਲਕੁਲ ਫ੍ਰੀ ਪਾਵਾਂਗੇ। ਹੁਣ ਕਰਦੇ ਆਪਾਂ ਵੀਰ ਨਾਲ ਗੱਲਬਾਤ। ਹਾਂਜੀ ਭਰਾ ਜੀ, ਸਤਿ ਸ੍ਰੀ ਅਕਾਲ ਪਹਿਲਾਂ ਤਾਂ ਬਾਈ।
ਸਤਿ ਸ੍ਰੀ ਅਕਾਲ।
ਅੱਛਾ ਜੀ, ਕੀ ਇਹ ਸਾਹਣ ਦਾ ਰਿਕਾਰਡ ਕੀ ਹੈ ਜਿਹੜਾ, ਇਹ ਕਿਹੜੇ ਸਾਹਣ ਦਾ ਬੱਚਾ ਇਹ ਜਿਹੜਾ ਤੁਹਾਡੇ ਕੋਲ ਇਹ ਵੱਡਾ ਸਾਹਣ ਹੈ?
ਇਹ ਜੀ ਮੋਦੀ ਦਾ ਪਿਓ ਆ ਜੀ ਰਾਜਾ ਸਾਹਣ, ਲక్ష్ਮੀ ਡੇਅਰੀ ਵਾਲਿਆਂ ਦਾ, ਤੇ ਇਹ ਰਾਜੇ ਦਾ ਪੁੱਤ ਆ ਜੀ, ਪਿਓ ਵੱਲੋਂ ਮੋਦੀ ਦਾ ਭਰਾ ਹੈ।
ਠੀਕ ਹੈ ਜੀ। ਠੀਕ ਹੈ ਜੀ, ਮੋਦੀ ਦਾ ਭਰਾ ਹੈ, ਰਾਜੇ ਦਾ ਬੱਚਾ ਹੈ।
ਹਾਂਜੀ, ਰਾਜੇ ਦਾ ਬੱਚਾ ਜੀ।
ਠੀਕ ਹੈ ਜੀ। ਕਿੰਨੀ ਕੁ ਉਮਰ ਅਮਰ ਕਿੰਨੀ ਕੁ ਇਹਦੀ?
ਇਹ ਉਮਰ ਇਹਦੀ ਪੰਜ ਸਾਲ ਆ ਜੀ।
ਪੰਜ ਸਾਲ ਦਾ ਇਹ ਸਾਹਣ ਹੈ।
ਇਹਦੀ ਮਾਂ ਥੱਲੇ ਜੀ ਹੈਗਾ ਸਤਾਰਾਂ ਕਿਲੋ ਦੁੱਧ।
ਸਤਾਰਾਂ ਕਿਲੋ, ਮਤਲਬ ਕਿ ਸਤਾਰਾਂ ਕਿਲੋ ਦੋਨਾਂ ਡੰਗਾਂ ਦਾ ਰਿਕਾਰਡ ਹੈ ਇਹਦੀ ਮਾਂ ਦਾ।
ਹਾਂਜੀ ਹਾਂਜੀ, ਦੋਨਾਂ ਡੰਗਾਂ ਦਾ। ਪਿੱਛੇ ਹਟ
ਠੀਕ ਹੈ ਜੀ, ਠੀਕ ਹੈ ਜੀ।
ਖੋਲ ਕੇ ਦਿਖਾ ਦਿੰਦੇ ਹਾਂ ਜੀ।
ਬਹੁਤ ਵਧੀਆ ਕੱਦ ਕਾਠ ਵਾਲਾ ਸਾਹਣ ਹੈ। ਮਾੜਾ ਜਿਹਾ ਖੋਲਿਓ।
ਉਧਰੋਂ
ਬਿਲਕੁਲ ਕਾਲਾ ਸ਼ਾਹ ਹੈ, ਪਿਓਰ ਮੁਰਰਾ ਨਸਲ ਦਾ ਸਾਹਣ ਹੈ। ਮਾੜਾ ਜਿਹਾ ਖੋਲ ਕੇ ਤੋਰ ਦਿਓ। ਕੁੰਡਾ ਸਿੰਗਾਂ ਦਾ। ਪਿੰਡ ਗਿੱਲ ਖੁਰਦ, ਭੁੱਚੋ ਮੰਡੀ ਦੇ ਨੇੜੇ ਖੜਾ ਹੈ।
ਜ਼ਿਲ੍ਹਾ ਬਠਿੰਡਾ।
ਇੱਕ ਕੱਦ ਕਾਠ ਵੇਖੋ ਤੁਸੀਂ ਸਾਹਣ ਦਾ, ਸਿੰਗ ਦੇਖੋ ਕਿੰਨੇ ਕੁੰਡੇ ਹੈ। ਬਿਲਕੁਲ ਕਾਲਾ ਸ਼ਾਹ ਹੈ, ਜੈਡ ਬਲੈਕ ਜਿਹਨੂੰ ਕਹਿ ਦਿੰਦੇ ਆਪਾਂ। ਠੀਕ ਹੈ ਜੀ, ਬੰਨ ਦਿਓ। ਇਹਦੀ ਕੀ ਫੀਸ ਹੈ ਜੀ?
ਇਹਦੀ ਜੀ ਪੰਜ ਸੌ ਰੁਪਈਆ ਵੀਰੇ।
ਪੰਜ ਸੌ ਰੁਪਈਆ। ਠੀਕ ਹੈ ਜੀ।
ਜੇ ਮੱਝ ਨਾ ਰਹੇ ਮਹੀਨੇ ਦੇ ਅੰਦਰ, ਦੁਬਾਰੇ ਫ੍ਰੀ ਛੱਡ ਦਾਂਗੇ।
ਹਾਂ, ਠੀਕ ਹੈ ਜੀ। ਜੇਕਰ ਮੱਝ ਨਹੀਂ ਰਹਿੰਦੀ ਤਾਂ ਦੁਬਾਰੇ ਤੁਸੀਂ ਫ੍ਰੀ ਛੱਡ ਦਿੰਦੇ ਹੋ।
ਜੇ ਮੈਂ ਇਹਦੀ ਜ਼ਿਆਦਾ ਹੀਟ ਹੈ ਵੀ ਦੋ ਦਿਨ ਤਾਰਾਂ ਦੇਈ ਜਾਵੇ, ਦੋ ਦਿਨ ਛੱਡਣਾ ਪੈ ਜੇ, ਤਾਂ ਵੀ ਪੰਜ ਸੌ ਰੁਪਈਏ ਚ ਛੱਡਾਂਗੇ ਤੇ ਬੰਨ ਲਾਂਗੇ ਜੀ ਅਸੀਂ, ਸਾਂਭ ਲਾਂਗੇ।
ਠੀਕ ਹੈ ਜੀ। ਮਤਲਬ ਕਿ ਮੱਝ ਨੂੰ ਜੇ ਇੱਕ ਅੱਧਾ ਦਿਨ ਤੁਸੀਂ ਰੱਖਣਾ ਵੀ ਪਵੇ ਤਾਂ ਰੱਖ ਸਕਦੇ ਹੋ ਇੱਥੇ।
ਹਾਂ, ਰੱਖ ਲਾਂਗੇ ਜੀ,
ਠੀਕ
ਉਹਦਾ ਕੋਈ
ਸਾਵੇਂ
ਹੈ ਜੀ,
ਖਰਚਾ ਨਹੀਂ ਜੀ।
ਫੀਸ ਆ।
ਠੀਕ ਹੈ ਜੀ, ਉਹਦਾ ਕੋਈ ਖਰਚਾ ਨਹੀਂ। ਮਤਲਬ ਕਿ ਕੋਈ ਮੱਝ ਹੈ, ਜੇ ਇੱਕ ਅੱਧਾ ਦਿਨ ਰੱਖਣੀ ਪਵੇ ਤਾਂ ਇਹਨਾਂ ਕੋਲੇ ਪ੍ਰਬੰਧ ਹੈਗਾ। ਇਹ ਪਹਿਲੇ ਮਤਲਬ ਕਿ ਵੀਰ ਹੈ ਇਹ ਜਿਨ੍ਹਾਂ ਕੋਲੇ ਮੱਝ ਰੱਖਣ ਦਾ ਵੀ ਪ੍ਰਬੰਧ ਹੈ ਅਤੇ ਉਹਦਾ ਕੋਈ ਖਰਚਾ ਨਹੀਂ ਲੈਂਦੇ। ਇੱਕ ਸਾਹਣ ਆ ਹੈ ਜੀ, ਇਹਨਾਂ ਕੋਲੇ ਤਿੰਨ ਸਾਹਣ ਹੈ, ਇੱਕ ਬੱਚਾ ਹੈ ਜੀ।
ਹਾਂਜੀ, ਇਹਦਾ ਕੀ ਮਤਲਬ ਕਿ ਕਿਹੜੇ ਸਾਹਣ ਦਾ ਬੱਚਾ ਜੀ ਇਹ?
ਇਹ ਜੀ ਰੁਸਤਮੇ ਹਿੰਦ ਦਾ, ਹਰਿਆਣੇ ਦਾ ਸਰਕਾਰੀ ਸਾਹਣ ਹੈ ਰੁਸਤਮੇ ਹਿੰਦ, ਇਹ ਉਹਦਾ ਬੱਚਾ।
ਹਰਿਆਣੇ ਦਾ ਜਿਹੜਾ ਰੁਸਤਮੇ ਹਿੰਦ ਹੈ ਸਰਕਾਰੀ ਸਾਹਣ, ਉਹਦਾ ਬੱਚਾ ਇਹ।
ਹਾਂਜੀ।
ਇਹਦੀ ਕਿੰਨੀ ਕੁ ਉਮਰ ਹੈ?
ਇਹਦੀ ਜੀ ਹੈਗੀ ਆ ਤਿੰਨ ਕੁ ਸਾਲ ਉਮਰ ਹੈ ਜੀ।
ਤਿੰਨ ਸਾਲ ਦਾ ਬੱਚਾ ਜੀ।
ਹਾਂਜੀ।
ਇਹ ਵੀ ਛੱਡ ਦਿਓ ਤੁਸੀਂ।
ਇਹ ਛੱਡ ਦਿੰਦੇ ਆ ਜੀ, ਇਹ ਵੀਹ ਕਿਲੋ ਵਾਲੀ ਮੈਂ ਦਾ ਜੀ।
ਠੀਕ ਹੈ ਜੀ। ਇਹਦੀ ਇਹਦੀ ਮਾਂ ਦਾ ਦੁੱਧ ਦਾ ਰਿਕਾਰਡ ਹੈ ਵੀਹ ਲੀਟਰ ਹੈ।
ਹਾਂਜੀ।
ਠੀਕ ਹੈ ਜੀ। ਦੇਖੋ ਜੀ, ਇਹਦੀ ਫੀਸ ਹਜ਼ਾਰ ਰੁਪਈਆ ਹੈ।
ਤੇ ਇਹਦੀ ਫੀਸ ਹਜ਼ਾਰ ਰੁਪਈਆ ਜੀ। ਹਾਂਜੀ।
ਠੀਕ ਹੈ ਜੀ।
ਤੇ ਨਾ ਰਹੇ ਮੈਂ ਜੀ ਮਹੀਨੇ ਦੇ ਅੰਦਰ ਦੁਬਾਰਾ ਫ੍ਰੀ ਛੱਡ ਦਾਂਗੇ ਆਪਾਂ ਜੀ।
ਠੀਕ ਹੈ ਜੀ। ਜੇ ਮਤਲਬ ਕਿ ਮੱਝ ਨਾ ਰਹੇ ਤਾਂ ਮਹੀਨੇ ਦੇ ਅੰਦਰ ਅੰਦਰ, ਮਤਲਬ ਕਿ ਆਉਂਦੇ ਇੱਕੀ ਦਿਨਾਂ ਤੱਕ ਦੁਬਾਰੇ ਫੇਰ ਛੱਡ ਦਿੰਦੇ ਹੋ।
ਦੁਬਾਰੇ ਫ੍ਰੀ ਛੱਡ ਦਾਂਗੇ। ਹਾਂਜੀ। ਹਾਂਜੀ, ਕੋਈ ਨਾ ਮਹੀਨੇ ਦੇ ਅੰਦਰ, ਸਵਾ ਮਹੀਨੇ ਚ ਛੱਡ ਦਾਂਗੇ।
ਠੀਕ ਹੈ। ਉਸੇ ਪੰਜ ਪੰਜ ਸੌ ਦੇ ਵਿੱਚ, ਹਜ਼ਾਰ ਦੇ ਵਿੱਚ ਇਹਦੀ, ਸੌਰੀ, ਇਹਦੀ ਹਜ਼ਾਰ ਰੁਪਈਆ ਫੀਸ ਹੈ।
ਨਹੀਂ ਜੀ, ਹਜ਼ਾਰ ਠੀਕ।
ਠੀਕ ਹੈ ਜੀ। ਬੰਨ ਦਿਓ ਜੀ। ਕੱਦ ਕਾਠ ਬਹੁਤ ਹੈ ਇਸ ਬੱਚੇ ਦਾ, ਅਜੇ ਬੱਚਾ ਹੀ ਹੈ।
ਉਹ ਖਿੱਚਣਾ ਮਾਰੇ ਮੈਨੂੰ
ਬੰਨ ਦਿਓ ਜੀ।
ਇਹ ਪੱਲੇ ਸਿੱਟੇ ਫੇਰ ਲਾਈ।
ਬਿਲਕੁਲ ਕਾਲਾ ਸ਼ਾਹ ਹੈ ਜੀ, ਕੋਈ ਵੀ ਚਿੱਟਾ ਮਤਲਬ ਕਿ ਵਾਲ ਨਹੀਂ ਹੈ ਇਹਨਾਂ ਦੇ, ਬਿਲਕੁਲ ਕਾਲਾ ਸ਼ਾਹ ਰੰਗ ਦਾ, ਜੈਡ ਬਲੈਕ ਇਹ ਹੈ। ਉਸ ਤੋਂ ਬਾਅਦ ਇਹਨਾਂ ਕੋਲੇ ਆਹ ਬੱਚਾ ਤਿਆਰ ਕਰਦੇ ਆ ਜੀ।
ਬੱਚਾ ਤਿਆਰ ਕਰ।
ਦੇਖੋ ਕਿੰਨਾ ਸੋਹਣਾ ਬੱਚਾ ਹੈ।
ਇਹ ਖਾਨ ਦਾ ਜੀ, ਏ ਬੀ ਸੀ ਵਾਲੇ ਖਾਨ ਦਾ, ਆਂਧਰਾ ਚ ਹੈ।
ਏ ਬੀ ਸੀ ਵਾਲੇ ਜਿਹੜਾ ਖਾਣਾ ਬੋਲੋ ਉਹਦਾ ਬੱਚਾ ਹੈ।
ਹਾਂਜੀ।
ਠੀਕ ਹੈ ਜੀ।
ਇਹਦੀ ਮਾਂ ਥੱਲੇ ਜੀ ਤੇਈ ਕਿਲੋ ਦੁੱਧ ਹੈ ਤੇ ਲੈਬ ਚਵਾਈ ਹੋਈ ਵੀ ਹੈ।
ਠੀਕ ਹੈ ਜੀ। ਲਾਈਵ। ਹਾਂਜੀ ਹਾਂਜੀ।
ਹਾਂ, ਸਾਡੇ ਪਿੰਡੋਂ ਹੀ ਲੈਤਾ ਇਹ, ਭਿੰਦੇ ਸਰਪੰਚ ਕੋਲ ਇਹਦੀ ਮਾਂ ਖੜੀ ਹੈ ਜੀ।
ਠੀਕ ਹੈ ਜੀ।
ਤੇ ਮਨਦੀਪ ਟਾਹਲੀਆਂ ਵਾਲੇ ਦੇ ਚੈਨਲ ਤੇ ਦਲਿਊ ਡੇਅਰੀ ਫਾਰਮ ਤੇ ਇਹਦੀ ਚਵਾਈ ਹੋਈ ਵੀ ਇਹਦੀ ਮਾਂ ਦੀ।
ਠੀਕ ਹੈ। ਟਾਹਲੀਆਂ ਵਾਲੇ ਮਨਦੀਪ ਆ ਜਿਹੜਾ, ਉਹਦਾ ਚੈਨਲ ਚੱਲਦਾ।
ਹਾਂਜੀ ਹਾਂਜੀ, ਉਹ ਤੇ ਚਵਾਈ ਹੋਈ ਵੀ ਇਹਦੀ ਮਾਂ ਦੀ।
ਠੀਕ ਹੈ ਜੀ। ਠੀਕ ਹੈ ਜੀ। ਇਹਦੀ ਉਮਰ ਕਿੰਨੀ ਹੈ ਜੀ?
ਇਹਦੀ ਹੁਣ ਗਿਆਰਾਂ ਮਹੀਨੇ ਹੋਈ ਜਾਂਦੀ ਹੈ ਜੀ ਬਸ।
ਗਿਆਰਾਂ, ਮਤਲਬ ਕਿ ਗਿਆਰਾਂ ਮਹੀਨੇ ਇਹਦੀ ਉਮਰ ਹੈ।
ਹਾਂ ਹਾਂ ਹਾਂ, ਚੱਲੀ ਜਾਂਦਾ ਗਿਆਰਵਾਂ ਜੀ।
ਠੀਕ ਹੈ ਜੀ। ਬਹੁਤ ਸੋਹਣਾ ਬੱਚਾ ਹੈ, ਕੱਦ ਕਾਠ ਬਹੁਤ ਹੈ ਇਸ ਬੱਚੇ ਦਾ। ਕਿੰਨੇ ਚਿਰ ਤੋਂ ਤੁਸੀਂ ਇਹਨੂੰ ਛੱਡਣ ਲੱਗ ਜਾਓਗੇ?
ਇਹ ਜੀ ਸਾਲ ਤਾਂ ਇਹਨੂੰ ਲੱਗ ਹੀ ਜਾਣਾ ਜੀ।
ਠੀਕ ਹੈ ਜੀ।
ਹਾਂ, ਤਿਆਰ ਤਾਂ ਪਹਿਲਾਂ ਹੋ ਜੂ, ਸਾਲ ਛੱਡਦੇ ਜੀ।
ਠੀਕ ਹੈ ਜੀ। ਕਿਸੇ ਵੀਰ ਭਰਾ ਨੇ ਇਹਨਾਂ ਨਾਲ ਸੰਪਰਕ ਕਰਨਾ ਹੈ ਤਾਂ ਨੰਬਰ ਬੋਲ ਦਿਓ ਜੀ ਤੁਹਾਡਾ।
ਨੰਬਰ ਜੀ ਸਤਾਨਵੇਂ ਸੱਤ ਸੌ ਨੜਿਨਵੇਂ ਤਿਰਾਨਵੇਂ ਦੋ ਸੌ ਤੀਹ।
ਹਾਂਜੀ। ਫੇਰ ਦੁਬਾਰੇ ਬੋਲ ਦਿਓ ਜੀ।
ਸਤਾਨਵੇਂ ਸੱਤ ਸੌ ਨੜਿਨਵੇਂ ਤਿਰਾਨਵੇਂ ਦੋ ਸੌ ਤੀਹ।
ਠੀਕ ਹੈ ਜੀ।
ਮੇਰਾ ਨਾਮ ਜੀ ਜਸਵਿੰਦਰ ਸਿੰਘ, ਮੇਰੇ ਡੈਡੀ ਦਾ ਨਾਮ ਬੂਟਾ ਵਪਾਰੀ, ਪਿੰਡ ਗਿੱਲ ਖੁਰਦ, ਨੇੜੇ ਭੁੱਚੋ ਮੰਡੀ।
ਬੂਟਾ, ਨੇੜੇ ਭੁੱਚੋ ਮੰਡੀ। ਠੀਕ ਹੈ ਜੀ। ਕਿਸੇ ਵੀਰ ਭਰਾ ਨੇ ਸੰਪਰਕ ਕਰਨਾ ਹੋਵੇ ਤਾਂ ਤੁਸੀਂ ਇਹ ਬੂਟਾ ਸਿੰਘ ਨਾਲ ਸੰਪਰਕ ਕਰ ਸਕਦੇ ਹੋ। ਇਹ ਨੰਬਰ ਸਕਰੀਨ 'ਤੇ ਵੀ ਚੱਲੂਗਾ, ਬਾਈ ਨੇ ਆਪ ਵੀ ਦੱਸ ਦਿੱਤਾ। ਧੰਨਵਾਦ ਜੀ।